ਹੋਰ ਜੀ ਭੱਟੀ ਸਾਹਿਬ, ਕੀ ਹਾਲ ਚਾਲ ਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਭ ਠੀਕ ਹੈ ਜੀ, ਕਿਰਪਾ ਪਰਮਾਤਮਾ ਦੀ ਬਹੁਤ ਵਧੀਆ।
ਚਲੋ ਪ੍ਰਮਾਤਮਾ ਦੀ ਕਿਰਪਾ ਹੀ ਚਾਹੀਦੀ ਹੈ। ਭਾਜੀ, ਇਸ ਤੋਂ ਪਹਿਲਾਂ ਵੀ ਗੀਤਕਾਰਾਂ ਦਾ ਮੇਲਾ ਹੋਇਆ ਕਿਤੇ?
ਮੇਰੇ ਹਿਸਾਬ ਨਾਲ ਤਾਂ ਜਿੰਨਾ ਕੁ ਮੇਰੀ ਤਾਂ ਹੈਗਾ ਜੀ ਲਾਈਨ ਦੇ ਵਿੱਚ ਤਜਰਬਾ ਜਾਂ ਕਹਿ ਲਈਏ ਜਾਂ ਮੈਂ ਵਿਚਰਿਆ, ਤਾਂ ਗੀਤਕਾਰਾਂ ਦਾ ਇਸ ਪੱਧਰ ਦੇ ਉੱਤੇ ਮੇਲਾ ਕਿ ਦੁਨੀਆ ਭਰ ਦੇ ਸਾਰੇ ਗੀਤਕਾਰਾਂ ਨੂੰ ਇੱਕ ਪਲੇਟਫਾਰਮ 'ਤੇ ਇਕੱਠਾ ਕਰਨਾ, ਇਹ ਸ਼ਾਇਦ ਪਹਿਲੀ ਵਾਰ ਹੋ ਰਿਹਾ। ਅਤੇ ਸਾਨੂੰ ਅੱਜ ਮਾਣ ਇਸ ਗੱਲ ਦਾ ਹੈਗਾ ਵੀ ਅਸੀਂ ਇਹ ਮੇਲਾ ਜਿਹੜਾ ਸਾਡੇ ਪੰਜਾਬੀ ਦੇ ਬਾਬਾ ਬੋਹੜ ਗੀਤਕਾਰ ਦੇਵ ਤਰੀਕਾ ਸਾਹਿਬ ਨੂੰ ਸਮਰਪਿਤ ਕਰ ਰਹੇ ਹਾਂ। ਇਹ ਸਾਡੇ ਲਈ ਬਹੁਤ ਮਾਣ ਦੀ ਵੀ ਗੱਲ ਹੈ, ਖੁਸ਼ੀ ਦੀ ਵੀ ਗੱਲ ਹੈ, ਸਾਰੇ ਗੀਤਕਾਰਾਂ ਲਈ ਬਹੁਤ ਵੱਡੇ ਮਾਣ ਦੀ ਗੱਲ ਹੈ।
ਜੀ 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 ਜੀ। ਭਾਜੀ, ਗੀਤਕਾਰਾਂ ਨੂੰ ਕੀ ਕੀ ਸਹੂਲਤਾਂ ਮਿਲੀਆਂ, ਕੀ ਕੀ ਲਾਭ ਹੋ ਗਿਆ ਇਹਨਾਂ ਦੇ ਵਿੱਚ?
ਦੇਖੋ ਜੀ, ਇਹ ਮੇਲਾ ਅਸਲ ਦੇ ਵਿੱਚ ਤਾਂ ਇਹ ਮੇਲਾ ਕਰਾਇਆ ਜਾ ਰਿਹਾ ਹੈ ਕਿ ਗੀਤਕਾਰ ਜਿਹੜੇ ਕਹਿੰਦੇ ਨੇ ਕਿ ਸਾਨੂੰ ਸਾਡਾ ਹੱਕ ਨਹੀਂ ਮਿਲਦਾ ਜਾਂ ਸਾਡੇ ਗੀਤਾਂ ਦਾ ਸਾਨੂੰ ਜੋ ਸਾਨੂੰ ਬਣਦਾ ਮਾਣ ਤਾਣ ਉਹ ਨਹੀਂ ਮਿਲਦਾ। ਇੱਕ ਸੰਸਥਾ IPRS, Indian Performing Right Society, ਸੋ ਅਸੀਂ ਉਹਦੇ ਜ਼ਰੀਏ, ਕਿਉਂਕਿ ਉਹ ਗੀਤਕਾਰਾਂ ਨੂੰ ਰਾਇਲਟੀ ਦਿੰਦੀ ਹੈ ਪਿਛਲੇ 70-75 ਸਾਲਾਂ ਤੋਂ।
ਜੀ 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 ਜੀ।
ਸਾਡੇ ਇੱਥੇ ਜਿਹੜਾ ਲੋਕਾਂ ਨੂੰ ਬਹੁਤਾ ਗਿਆਨ ਨਹੀਂ ਸੀ, ਗੀਤਕਾਰਾਂ ਨੂੰ ਪਤਾ ਨਹੀਂ ਸੀ ਇਹਦੇ ਬਾਰੇ। ਸੇ ਹੁਣ ਅਸੀਂ ਕਿਉਂਕਿ ਮੈਂਬਰ ਪੁਰਾਣੇ ਬਣੇ ਹੋਏ ਹਾਂ, ਅਤੇ ਅਸੀਂ ਇਹਨੂੰ ਮੇਲੇ ਦੇ ਵਿੱਚ ਸਾਰੇ ਗੀਤਕਾਰਾਂ ਨੂੰ ਇਕੱਠੇ ਕਰਕੇ ਉਸ ਸੰਸਥਾ ਦਾ ਜਿਹੜੇ ਮੈਂਬਰ ਹੈਗੇ ਨੇ ਉਹ ਤਾਂ ਠੀਕ ਹੈ, ਜਿਹੜੇ ਨਹੀਂ ਮੈਂਬਰ ਬਣਨਾ ਚਾਹੁੰਦੇ ਨੇ ਉੱਥੇ ਉਹ ਆਉਣਗੇ, ਸਿੱਧਾ ਉਹ ਮੈਂਬਰ ਬਣ ਸਕਦੇ ਨੇ ਅਤੇ ਉਹਦੇ ਫਿਰ ਗੀਤਾਂ ਦੇ ਵਿੱਚ ਜਿਵੇਂ ਜਿਵੇਂ ਜ਼ਿੰਦਗੀ 'ਚ ਗੀਤ ਲਿਖੀ ਜਾਣਗੇ, ਉਹਨਾਂ ਦੇ ਗੀਤ ਰਿਕਾਰਡ ਹੋਈ ਜਾਣਗੇ, ਉਹਨਾਂ ਨੂੰ ਰੋਇਲਟੀ ਆਉਂਦੀ ਰਹੂਗੀ। ਅਰੇ ਬਹੁਤ ਲੰਮਾ ਸਮਾਂ ਰੋਇਲਟੀ ਆਉਂਦੀ ਹੈ। ਸੋ ਮੈਂ ਸਾਰੇ ਗੀਤਕਾਰਾਂ ਨੂੰ ਬੇਨਤੀ ਕਰੂੰਗਾ ਵੀ ਇਸ ਮੇਲੇ 'ਚ ਜ਼ਰੂਰ ਪਹੁੰਚਿਓ ਅਤੇ ਇਸ ਮੇਲੇ 'ਚ ਭਾਗ ਲੈ ਕੇ ਤੁਸੀਂ ਵੀ ਉੱਥੇ ਦੇਖਿਓ ਅਤੇ ਉਹਨਾਂ ਨੂੰ ਤੁਸੀਂ ਸਵਾਲ ਕਰ ਸਕਦੇ ਹੋ, ਪੁੱਛ ਸਕਦੇ ਹੋ, ਮਤਲਬ ਤੁਹਾਡੇ ਸ਼ੱਕ ਸਵਾਲ ਜਿਹੜੇ ਵੀ ਹੋਣਗੇ ਉਹਨਾਂ ਦਾ ਜਵਾਬ ਦੇਣਗੇ ਉਹ, ਅਤੇ ਉਹਨਾਂ ਨੂੰ ਉੱਥੇ ਬੁਲਾਇਆ ਜਾਊਗਾ। ਸਾਰੇ ਜ਼ਰੂਰ ਆਓ।
ਭਾਜੀ, ਕੋਈ ਫੀਸ ਹੈ ਮੈਂਬਰ ਬਣਨ ਦੀ?
ਇਹਦੀ ਫੀਸ ਜੀ 1200 ਰੁਪਈਆ ਪੂਰੀ ਜ਼ਿੰਦਗੀ ਦੀ, ਇੱਕੋ ਵਾਰ, ਪੂਰੀ ਲਾਈਫ ਟਾਈਮ ਦੀ ਇੱਕੋ ਵਾਰ ਦੀ ਫੀਸ ਹੈ।
ਲਾਈਫ ਟਾਈਮ ਲਈ? ਜੀ ਜੀ
ਉਹ ਸਿੱਧੀ ਕੰਪਨੀ ਦੇ ਖਾਤੇ 'ਚ ਜਾਂਦੀ ਹੈ, ਕੰਪਨੀ ਤੋਂ ਰਸੀਦ ਆ ਜਾਂਦੀ ਹੈ ਅਤੇ ਉਹ ਸਾਰਾ ਕੁਛ ਔਨਲਾਈਨ ਹੈ, ਕੋਈ ਬੰਦਾ ਵਿੱਚ ਨਹੀਂ ਇਹਦੇ, ਸਿਰਫ ਜਦੋਂ ਭਰਿਆ ਜਾਣਾ ਉਹ ਅਤੇ ਸਿੱਧਾ ਜਿੱਥੇ ਕੰਪਨੀ ਨੂੰ ਜਾਣਾ, ਬਸ। ਤੁਹਾਡੇ ਵਿੱਚ ਵਿਚਾਲੇ ਇਹਦੇ ਕੋਈ ਨਹੀਂ ਹੈਗਾ ਅਤੇ ਕਿਸੇ ਨੂੰ ਆਪਾਂ ਨੇ ਗੁੰਮਰਾਹ ਵੀ ਨਹੀਂ ਹੋਣਾ ਵੀ ਕੋਈ ਬੰਦਾ ਇਸ ਨਾਂ 'ਤੇ ਕੋਈ ਪੈਸੇ ਮੰਗੇ, ਕੋਈ ਹੋਰ ਕਰੇ। ਮੇਰੀ ਗੀਤਕਾਰਾਂ ਨੂੰ ਬੇਨਤੀ ਉਹ ਵੀ ਨਹੀਂ ਕਰਨਾ, ਸਿੱਧੀ ਇਹ ਔਨਲਾਈਨ ਭਰਿਆ ਜਾਣਾ। ਔਨਲਾਈਨ ਦਾ ਮਤਲਬ ਹੁੰਦਾ ਵੀ ਤੁਸੀਂ ਇੱਥੋਂ ਭਰ ਰਹੇ ਹੋ ਤਾਂ ਸਿੱਧਾ ਕੰਪਨੀ ਕੋਲ ਜਾ ਰਿਹਾ, ਵਿੱਚ ਵਿਚਾਲੇ ਕੋਈ ਨਹੀਂ ਇਹਦੇ।
ਜੀ ਜੀ। ਕੋਈ ਕਾਰਡ ਬਣ ਕੇ ਆਊਗਾ ਗੀਤਕਾਰ ਦੇ ਨਾਂ ਤੇ?
ਜੀ। ਕਾਰਡ ਜੀ ਪਹਿਲਾਂ ਤਾਂ ਬਣਦੇ ਰਹੇ ਨੇ, ਕਰੋਨਾ ਦੇ ਵਿੱਚ ਕਾਰਡ ਉਹਨਾਂ ਨੇ ਥੋੜ੍ਹੇ ਜਿਹੇ ਰੋਕ ਲਏ ਸੀ ਕਿਉਂਕਿ ਕਰੋਨਾ ਕਰਕੇ ਨਾ ਕਾਰਡਾਂ ਦਾ ਕੰਮ ਬੰਦ ਹੋ ਗਿਆ ਸੀ, ਪਰ ਮੈਂਬਰਸ਼ਿਪ ਨੰਬਰ ਜਿਹੜਾ ਹੈਗਾ ਉਹ ਮੈਂਬਰਸ਼ਿਪ ਨੰਬਰ ਆ ਜਾਣਾ, ਤੁਹਾਡੀ ਈਮੇਲ ਜਿਹੜਾ ਐਡਰੈਸ ਹੈ ਉਹਦੇ ਉੱਤੇ ਤੁਹਾਨੂੰ ਜਿੰਨਾ ਤੁਹਾਡੇ ਨਾਲ ਪੱਤਰ ਵਿਹਾਰ ਹੈ ਉਹ ਵੀ ਹੁੰਦਾ ਰਹੂਗਾ, ਤੁਹਾਡੇ ਘਰੇ ਵੀ ਚਿੱਠੀਆਂ ਪੱਤਰ ਆਉਂਦੇ ਰਹਿੰਦੇ ਨੇ, ਤੁਹਾਨੂੰ ਪਤਾ ਲੱਗਦਾ ਰਹਿੰਦਾ ਕਿ ਅਸੀਂ ਉਹਦੇ ਨਾਲ ਸੰਸਥਾ ਨਾਲ ਜੁੜੇ ਹਾਂ ਤਾਂ ਸੰਸਥਾ ਸਾਡੇ ਲਈ ਧਿਆਨ ਰੱਖ ਰਹੀ ਹੈ। ਅਤੇ ਫਿਰ ਉਹਦੇ ਵਿੱਚ ਅੱਜ ਕੱਲ੍ਹ ਹੁਣ ਸਮੇਂ ਦੇ ਹਿਸਾਬ ਨਾਲ ਇੱਕ ਹੋਰ ਤਬਦੀਲੀ ਆਈ ਹੈ ਕਿ ਔਨਲਾਈਨ ਉਹਦਾ ਪੋਰਟਲ ਬਣਾ ਤਾ। ਜੇ ਹੁਣ ਰਾਈਟਰ ਹੈ ਤਾਂ ਰਾਈਟਰ ਕੀ ਕਰਦਾ ਕਿ ਆਪਣਾ ਉਹਨੂੰ ਖੋਲ੍ਹਦਾ, ਉਹ ਆਪਣੇ ਗੀਤ ਚੜ੍ਹੇ ਹੋਏ ਦੇਖ ਸਕਦਾ ਵੀ ਕੀ ਮੇਰੇ ਗੀਤ ਜੇ ਮੈਂ 10 ਭੇਜਾਂ ਤਾਂ 10 ਚੜ੍ਹ ਗਏ, ਇਹ ਤਾਂ ਨਹੀਂ ਕਿ ਮੇਰੇ ਗੀਤ ਕਿਸੇ ਹੋਰ ਦੇ ਖਾਤੇ ਚੜ੍ਹ ਗਏ। ਉਹ ਵੀ ਚੈੱਕ ਕਰ ਸਕਦਾ, ਆਪਣਾ ਖਾਤਾ ਚੈੱਕ ਕਰ ਸਕਦਾ, ਆਪਣਾ ਐਡਰੈਸ, ਨਾਂ, ਪਤਾ, ਸਭ ਕੁਛ ਗੀਤਕਾਰ ਆਪ ਚੈੱਕ ਕਰ ਸਕਦਾ। ਇਹ ਖੁੱਲ੍ਹਾ ਹੋ ਗਿਆ ਹੁਣ ਜੀ।
ਜੀ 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 ਜੀ। ਸਰ ਜੀ, ਕਿੰਨੇ ਕੁ ਅੰਦਾਜ਼ਾ ਬਈ ਮੇਲੇ ਦੇ ਵਿੱਚ ਗੀਤਕਾਰ ਪਹੁੰਚ ਜਾਣਗੇ?
ਦੇਖੋ ਜੀ, ਮੇਲੇ ਦੇ ਵਿੱਚ ਮੇਰੇ ਹਿਸਾਬ ਨਾਲ ਜਿਹੜੇ ਮੇਰੇ ਕੋਲ ਗੀਤਕਾਰਾਂ ਦੇ ਫੋਨ ਨੰਬਰ ਜਾਂ ਪਿਛਲੇ ਅਸੀਂ ਪੋਸਟਾਂ ਪਾਈਆਂ ਸੀ, 5 ਕੁ ਦਿਨ ਪਹਿਲਾਂ, ਉਹਦੇ ਵਿੱਚ ਤਕਰੀਬਨ 550 ਦੇ ਉੱਪਰ ਗੀਤਕਾਰਾਂ ਦੇ ਮੇਰੇ ਕੋਲ ਫੋਨ ਨੰਬਰ ਤੇ ਈਮੇਲ ਜਿਹੜਿਆਂ ਦੀ ਲਿਸਟ ਬਣ ਚੁੱਕੀ ਹੈ।
ਜੀ
ਸੋ ਮੈਨੂੰ ਤਾਂ ਇਹ ਲੱਗਦਾ ਜੀ ਕਿ ਜਿਹੜੇ ਹਿਸਾਬ ਨਾਲ ਅਸੀਂ ਇਹ ਸਿਰਫ ਉਹਨਾਂ ਦੀ ਜਿਨ੍ਹਾਂ ਦੇ ਰਿਕਾਰਡਡ ਗੀਤ ਨੇ, ਤੇ ਜੇ ਆਪਾਂ ਨਵਿਆਂ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਜੀ ਇੱਕ ਤਕਰੀਬਨ 1000 ਤੋਂ ਉੱਤੇ ਗੀਤਕਾਰ ਜਿਹੜਾ ਮੇਲੇ ਦੇ ਵਿੱਚ ਆਊਗਾ। ਤੇ ਜਿੰਨੇ ਵੀ ਵੱਡੇ ਨਾਮਵਰ ਗੀਤਕਾਰ ਨੇ, ਅਸੀਂ ਸਭ ਨੂੰ ਕੋਸ਼ਿਸ਼ ਕਰਾਂਗੇ ਕਿ ਸਾਰੇ ਇੱਥੇ ਆਉਣ, ਸਾਰਿਆਂ ਨੂੰ ਸੱਦਾ। ਗੀਤਕਾਰਾਂ ਦਾ ਮੇਲਾ ਬੇਸ਼ੱਕ ਗੀਤਕਾਰਾਂ ਦਾ, ਪਰ ਇਹਦੇ ਵਿੱਚ ਅਸੀਂ ਸੰਗੀਤਕਾਰਾਂ ਨੂੰ, ਗਾਇਕਾਂ ਨੂੰ, ਕੰਪਨੀ ਵਾਲਿਆਂ ਨੂੰ ਜਾਂ ਹੋਰ ਜਿਹੜੇ ਸਾਡੇ ਮਿਊਜੀਸ਼ੀਅਨ ਨੇ ਜਾਂ ਭੰਗੜੇ ਵਾਲੇ, ਸਾਰਿਆਂ ਨੂੰ ਇੱਕ ਪਲੇਟਫਾਰਮ 'ਤੇ ਲੈ ਕੇ ਆਵਾਂਗੇ ਵੀ ਤਾਂ ਕਿ ਕੱਲ੍ਹ ਨੂੰ ਉਹਨਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ ਜਾਂ ਉਹਨਾਂ ਦੀਆਂ ਉਹ ਵੀ ਅਵੇਅਰ ਹੋਣ, ਉਹ ਵੀ ਆਪਣੀਆਂ ਸੰਸਥਾਵਾਂ ਨੂੰ ਕੁਛ ਪੁੱਛ ਸਕਣ ਤਾਂ ਕਿ ਉਹਨਾਂ ਨੂੰ ਵੀ ਉਹਨਾਂ ਦੇ ਹੱਕ ਮਿਲ ਸਕਣ।
ਜੀ ਜੀ ਸਰ ਜੀ, ਨੰਬਰ ਕਿਹੜੇ ਤੇ ਸੰਪਰਕ ਕਰਨ ਉਹ? ਕਈ ਗੀਤਕਾਰ ਦੂਰ ਦੂਰ ਬੈਠੇ ਆਪਣੇ ਪੰਜਾਬ ਦੇ ਵਿੱਚ, ਹੈ ਨਾ?
ਜੀ ਜੀ ਬਿਲਕੁਲ ਬਿਲਕੁਲ, ਮੈਂ ਸਾਰਿਆਂ ਨੂੰ ਪੋਸਟਾਂ ਰਾਹੀਂ ਵੀ ਆਪਾਂ ਦੱਸਦੇ ਹਾਂ, 78140 42872, ਇਹ 24 ਘੰਟੇ ਖੁੱਲ੍ਹਾ ਇਹ ਮੇਲੇ ਤੱਕ। ਇਹ ਪੂਰਾ ਤੁਸੀਂ ਇਹਦੇ ਵਿੱਚ ਜਿਹੜੇ ਵੀ ਤੁਹਾਡੇ ਇਲਾਕੇ ਦੇ ਵਿੱਚ ਤੁਹਾਡੇ ਸੰਬੰਧਿਤ ਤੁਹਾਡੇ ਨੇੜੇ ਤੇੜੇ ਗੀਤਕਾਰ ਨੇ, ਸਾਰੇ ਗੀਤਕਾਰਾਂ ਦਾ ਨਾਮ ਤੇ ਜਿਹੜਾ ਹੈਗਾ ਫੋਨ ਨੰਬਰ, ਉਹ ਇਸ ਨੰਬਰ ਦੇ ਉੱਤੇ ਭੇਜੋ WhatsApp ਦੇ ਉੱਤੇ। ਸਾਰਿਆਂ ਦੀ ਅਸੀਂ ਲਿਸਟ ਤਿਆਰ ਹੋ ਰਹੀ ਹੈ। ਭਵਿੱਖ ਦੇ ਵਿੱਚ ਵੀ ਇਹ ਕੰਮ ਆਊਗਾ, ਕਿਉਂਕਿ ਸਾਡੇ ਕੋਲ ਜਦੋਂ ਇੱਕ ਡਾਟਾ ਹੋਊਗਾ, ਸਾਡੇ ਕੋਲ ਪਤਾ ਲੱਗੂਗਾ ਕਿ ਅਸੀਂ 2000 ਬੰਦਾ, 1000 ਬੰਦਾ, 500 ਬੰਦਾ ਹੈਗੇ ਆ, ਤਾਂ ਅਸੀਂ ਕੋਈ ਸਾਡੇ ਨਾਲ ਕੋਈ ਧੱਕਾ ਹੁੰਦਾ ਜਾਂ ਗੀਤਕਾਰੀ ਦੇ ਵਿੱਚ ਕੋਈ ਤੁਹਾਡਾ ਗੀਤ ਚੋਰੀ ਹੁੰਦਾ ਜਾਂ ਕੋਈ ਫਿਲਮਾਂ ਵਿੱਚ ਗੀਤ ਪੈ ਗਿਆ ਜਾਂ ਹੋਰ ਤੁਹਾਨੂੰ ਨਹੀਂ, ਤਾਂ ਇਹ ਸਾਰੇ ਲੋਕ ਇਕੱਠਾ, ਇੱਕ ਇਕੱਠ ਜਿਹੜਾ ਉਹਦੀ ਗੱਲ ਵੱਡੀ ਹੁੰਦੀ ਹੈ, ਇਕੱਠ ਦੀ ਗੱਲ ਛੇਤੀ ਸੁਣੀ ਜਾਂਦੀ ਹੈ। ਸੋ ਆਪਾਂ ਇੱਕ ਇਹਨੂੰ ਆਉਣ ਵਾਲੇ ਸਮੇਂ 'ਚ ਇੱਕ ਵੱਡੀ ਸੰਸਥਾ ਦਾ ਰੂਪ ਦੇ ਕੇ ਤੇ ਆਪਾਂ ਸਾਰਿਆਂ ਦੇ ਸਹਿਯੋਗ ਨਾਲ ਆਪਾਂ ਕੋਸ਼ਿਸ਼ ਕਰਾਂਗੇ ਕਿ ਗੀਤਕਾਰਾਂ ਨੂੰ ਜਿਹੜੀ ਇੱਜ਼ਤ ਹੈ ਉਹ ਬਣਦੀ ਇੱਜ਼ਤ ਉਹ ਮਿਲੇ, ਗੀਤਕਾਰਾਂ ਨੂੰ ਮਾਣ ਮਿਲੇ, ਉਹਨਾਂ ਦਾ ਸਤਿਕਾਰ ਹੋਵੇ, ਕਿਉਂਕਿ ਗੀਤਕਾਰ ਇੱਕ ਧਰਤੀ ਹੈ, ਇੱਕ ਜ਼ਮੀਨ ਹੈ। ਜੇ ਧਰਤੀ ਜ਼ਮੀਨ ਨਾ ਹੋਵੇ ਤਾਂ ਉਹਦੇ ਉੱਤੇ ਕਿਵੇਂ ਆਪਾਂ ਕੁਛ ਫਸਲ ਬੀਜ ਸਕਦੇ ਹਾਂ, ਕਿਵੇਂ ਬੂਟੇ ਬੀਜ ਸਕਦੇ ਹਾਂ। ਸੋ ਇਹ ਬਹੁਤ ਵੱਡਾ ਰੁਤਬਾ ਗੀਤਕਾਰ ਦਾ। ਸਭ ਤੋਂ ਪਹਿਲਾਂ ਗੀਤਕਾਰ ਹੁੰਦਾ ਕਿਉਂਕਿ ਉਹ ਆਪਣੇ ਖਿਆਲਾਂ ਨਾਲ ਪੈਦਾ ਕਰਦਾ, ਉਸ ਤੋਂ ਬਾਅਦ ਗੀਤ ਬਣਦੇ ਨੇ, ਫਿਰ ਉਹ ਕੰਪੋਜੀਸ਼ਨ ਬਣਦੇ, ਫਿਰ ਗਾਏ, ਫਿਰ ਸੰਗੀਤ ਬਣਦਾ। ਤੇ ਇਸ ਕਰਕੇ ਗੀਤਕਾਰਾਂ ਦਾ ਰੁਤਬਾ ਵੱਡਾ।
ਜੀ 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 ਜੀ
ਸੋ ਗੀਤਕਾਰੀ ਨੂੰ ਆਪਾਂ ਸਤਿਕਾਰ ਦਈਏ, ਸਾਰੀਆਂ ਕਲਮਾਂ ਨੂੰ ਸਤਿਕਾਰ ਦਈਏ, ਸਾਰੇ ਇਸ ਮੇਲੇ 'ਚ ਹੁੰਮ ਹੁਮਾ ਕੇ ਆਏ।
ਜੀ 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 ਸਰਦਾਰ ਜੀ, ਮੇਲਾ ਜਿਹੜਾ ਮੇਲਾ ਵਾ, ਇਹਦਾ ਸਮਾਂ ਤੇ ਸਥਾਨ ਤੇ ਤਰੀਕ ਰੱਖੀ ਗਈ ਹੈ ਕੋਈ?
ਇਹ ਅੱਜ ਸ਼ਾਮ ਤੱਕ ਜੀ ਸਾਰਿਆਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਸ਼ਾਮ ਤੱਕ ਸਾਰਿਆਂ ਨੂੰ ਜਿਹੜਾ ਕਲੀਅਰ ਹੋ ਜਾਊਗਾ। ਇੱਕ ਮੀਟਿੰਗ ਹੈ ਸਾਡੀ, ਉਹ ਸਾਡੇ ਦੋ ਮੈਂਬਰ ਕੁਛ ਆਉਣੇ ਨੇ, ਉਹਨਾਂ ਦੀ ਅਸੀਂ ਇੰਤਜ਼ਾਰ ਕਰ ਰਹੇ ਹਾਂ, ਉਹਨਾਂ ਦੇ ਨਾਲ ਮਿਲ ਕੇ ਤੇ ਜਿਹੜਾ ਸਮਾਂ ਤੇ ਸਥਾਨ ਉਹ ਫਿਕਸ ਕਰਕੇ ਅੱਜ ਸ਼ਾਮ ਨੂੰ ਪੂਰੇ ਸੋਸ਼ਲ ਮੀਡੀਆ ਦੇ ਉੱਤੇ ਆ ਜਾਊਗਾ। ਤੇ ਮੇਰੀ ਇੱਕ ਹੋਰ ਬੇਨਤੀ ਹੈ ਸਾਰੇ ਗੀਤਕਾਰਾਂ ਨੂੰ, ਜਿੰਨੇ ਵੀ ਨਵੇਂ, ਕਿਉਂਕਿ ਏਡੇ ਵੱਡੇ ਇਕੱਠ ਦੇ ਵਿੱਚ ਜਾਂ ਅਸੀਂ ਆਪਾਂ ਐਡੀ ਦੂਰ ਦੂਰ ਸਾਰੇ ਬੈਠੇ, ਅੱਜ ਕੱਲ੍ਹ ਆਪਾਂ ਨੂੰ ਪਰ ਸਮੇਂ ਦੇ ਹਿਸਾਬ ਨਾਲ ਆਪਾਂ ਨੂੰ ਇਹ ਵੀ ਵਧੀਆ ਹੋ ਗਿਆ ਵੀ ਆਪਣੇ ਕੋਲ ਹੱਥ 'ਚ ਫੋਨ ਆ ਗਿਆ, ਸੋਸ਼ਲ ਮੀਡੀਆ ਆ ਗਿਆ, ਤੇ ਸਾਰੇ ਜਗ੍ਹਾ ਪਹੁੰਚ ਕੇ ਸਹਿਯੋਗ ਨਹੀਂ ਹੋ ਸਕਦਾ। ਤੁਹਾਡੇ ਲਈ ਇਹੀ ਹੈ, ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਜਿੱਥੇ ਜਿੱਥੇ ਵੀ ਬੈਠੇ ਹੋ, ਆਪਣੀ ਰਜਾਈ 'ਚ ਬੈਠੇ ਹੋ, ਘਰੇ ਬੈਠੇ ਹੋ, ਜਿਹੜੀ ਪੋਸਟ ਤੁਹਾਨੂੰ ਗੀਤਕਾਰਾਂ ਦੇ ਮੇਲੇ ਦੀ, ਮੇਲਾ ਗੀਤਕਾਰਾਂ ਦੀ ਦਿਖਦੀ ਹੈ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਇਹੀ ਸਾਡੇ ਲਈ ਸਹਿਯੋਗ ਹੈ। ਤੇ ਬਸ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਕੋਈ ਆਪਣੇ ਆਪ ਨੂੰ ਇਹ ਨਾ ਸਮਝੇ ਮੈਂ ਨਵਾਂ, ਸਾਰੇ ਉੱਥੇ ਆਇਓ ਤਾਂ ਕਿ ਸਾਡੇ ਕੋਲ ਜਿਹੜੇ ਵੱਡੇ ਗੀਤਕਾਰ ਆਉਣੇ ਨੇ, ਸਾਡੇ ਕੋਲ ਜਿਵੇਂ ਬਾਬੂ ਸਿੰਘ ਮਾਨ ਆਉਣੇ ਨੇ, ਸ਼ਮਸ਼ੇਰ ਸੰਧੂ ਵਰਗੇ, ਜਾਂ ਆਪਣੇ ਕੋਲ ਹੋਰ ਜਿੰਨੇ ਵੀ ਵੱਡੇ ਗੀਤਕਾਰ ਆਉਣੇ ਆ, ਅਸੀਂ ਉਹਨਾਂ ਦੇ ਵਿਚਾਰ ਵੀ ਸੁਣਨੇ ਆ। ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਣਾ ਉਹਨਾਂ ਤੋਂ ਕਿ ਜ਼ਿੰਦਗੀ 'ਚ ਉਹ ਕਿਵੇਂ ਕਾਮਯਾਬ ਹੋਏ ਨੇ।
ਜੀ ਸਭ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਲਈ। ਜੀ ਜੀ।
thank you ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।